ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਵਾਗਤ ਹੈ ਅੱਜ ਦੀ ਨਵੀਂ ਵੀਡੀਓ ਵਿੱਚ। ਅੱਜ ਜੀ ਆਪਾਂ ਨੇ ਗੱਲਬਾਤ ਕਰਨੀ ਹੈ ਉਹਨਾਂ ਬੱਚਿਆਂ ਬਾਰੇ ਜਿਹੜੇ ਵਿਆਹ ਨੂੰ ਮਹੀਨਾ ਦੋ ਮਹੀਨੇ ਵੀ ਨਹੀਂ ਹੋਣ ਦਿੰਦੇ, ਸਹੁਰੇ ਕਹਿ ਦਿੰਦੇ ਨੇ ਨਹੀਂ ਇਹ ਕੁੜੀ ਠੀਕ ਨਹੀਂ, ਇਹਨੇ ਨਹੀਂ ਸਾਡੀ ਬਣਨਾ, ਇਹ ਨਹੀਂ ਕੰਮ ਕਰਦੀ, ਇਹ ਨਹੀਂ ਸਾਡੇ ਕਹਿਣੇ ਹੇਠ ਹੈਗੀ, ਅਸੀਂ ਨਹੀਂ ਰੱਖਣੀ। ਕਿਉਂਕਿ ਜਿਹੜਾ ਅੱਜ ਦਾ ਸਮਾਂ ਜਿਹੜਾ ਅੱਜ ਦਾ ਸਮਾਂ ਅਸੀਂ ਹੁਣ ਤਲਾਕ ਤਲੂਕ ਤਾਂ ਆਮ ਜਿਹੀਆਂ ਗੱਲਾਂ ਬਣਾ ਲਈਆਂ, ਆਮ ਜਿਹੀਆਂ ਗੱਲਾਂ ਬਣਾ ਲਈਆਂ। ਜਿਹੜੇ ਪਹਿਲੇ ਸਮੇਂ ਹੁੰਦੇ ਤੇ ਇਹ ਸਮਿਆਂ ਦਾ ਹੀ ਫਰਕ ਪੈ ਗਿਆ, ਥੋੜ੍ਹਾ ਜਿਹਾ ਸਮਿਆਂ ਦਾ ਹੀ ਫਰਕ ਪੈ ਗਿਆ, ਦੁਨੀਆਂਦਾਰੀ ਦੇ ਵੱਸ ਨਹੀਂ ਹੈਗਾ, ਸਮੇਂ ਦਾ ਹੀ ਦੰਦਾ ਟੱਪ ਗਿਆ। ਜਿਹੜੇ ਪਹਿਲੇ ਸਮੇਂ ਤੇ ਉੱਥੇ ਅਗਲੀਆਂ ਮਾੜੇ ਮੁੰਡੇ ਨਾਲ ਵੀ ਸਮਾਂ ਕੱਢ ਲੈਂਦੀਆਂ ਤੀਆਂ, ਉੱਕਣੇ ਬੈਠੀਆਂ ਰਹਿੰਦੀਆਂ ਤੀਆਂ ਗੁੜੁੰਮ ਹੋ ਕੇ। ਪਰਿਵਾਰ ਬੜੇ ਹੁੰਦੇ ਤੇ ਪਰਿਵਾਰਾਂ ਦੀ ਸਪੋਰਟ ਬਹੁਤ ਹੁੰਦੀ ਤੀ। ਸੱਸ ਨੇ ਕਹਿਣਾ ਕੋਈ ਨਾ ਧੀਏ, ਜੇ ਮੇਰਾ ਪੁੱਤ ਮਾੜਾ ਅਸੀਂ ਤਾਂ ਨਹੀਂ ਮਾੜੇ, ਕੋਈ ਨਾ ਹੌਲੀ ਹੌਲੀ ਮਹਾਰਾਜ ਇਹਨੂੰ ਵੀ ਮੱਤ ਬੁੱਧੀ ਦੇ ਦੂਗਾ। ਜੇ ਕੁੜੀ ਮਾੜੀ ਮਿਲ ਜਾਂਦੀ ਤੀ, ਭਾਵੇਂ ਉਹਦਾ ਸੁਭਾਅ ਮਾੜਾ ਤੀ, ਭਾਵੇਂ ਉਹ ਕਿਸੇ ਤਰ੍ਹਾਂ ਦੀ ਮਾੜੀ ਤੀ, ਤਾਂ ਅਗਲੇ ਅੰਦਰੇ ਦੱਬ ਲੈਂਦੇ ਤੇ ਗੱਲ ਨੂੰ, ਲੈ ਦੱਸ ਜੇ ਮਾੜੀ ਹੈ ਤਾਂ ਕਿਆ ਹੁਣ ਛੱਡਣੀ ਹੈ, ਲੋਕ ਕੀ ਕਹਿਣਗੇ। ਸੱਸ ਨੇ ਕਹਿਣਾ ਮੈਂ ਧੀਆਂ ਦੀ ਮਾਂ ਏ, ਜੇ ਮੈਂ ਇਹ ਛੱਡਤੀ ਮੇਰੀਆਂ ਧੀਆਂ ਨਹੀਂ ਲੈ ਕੇ ਜਾਣੀਆਂ ਕਿਸੇ ਨੇ, ਅਗਲਾ ਕਹੂ ਕਪੱਤੇ ਨੇ। ਇਹ ਚੀਜ਼ਾਂ ਸਾਨੂੰ ਬੰਨ੍ਹ ਕੇ ਰੱਖਦੀਆਂ ਤੀਆਂ, ਲਿਆਕਤ ਤੀ, ਲਿਆਕਤ ਤੀ। ਹੁਣ ਅਸੀਂ ਕਹੀ ਤਾਂ ਜਾਂਦੇ ਹਾਂ ਲੋਕ ਕੀ ਕਹਿਣਗੇ, ਪਰ ਇਹ ਚੀਜ਼ ਨੂੰ ਅਸੀਂ ਸਮਝਦੇ ਨਹੀਂ। ਅਸੀਂ ਕਹਾਵਤੇ ਬਣਾ ਲਈ ਲੋਕ ਕੀ ਕਹਿਣਗੇ, ਪਰ ਲੋਕ ਜੋ ਕਹਿੰਦੇ ਆ ਕਹੀ ਜਾਣਾ, ਆਇਓ ਕਹਿੰਦੀ ਆ ਦੁਨੀਆ, ਕੋਈ ਹੱਜ ਹਿਆ ਰਿਹਾ ਨਹੀਂ। ਇੱਥੇ ਕਿਤੇ ਨਾ ਕਿਤੇ ਅਸੀਂ ਵੀ ਦੇਣਦਾਰ ਹਾਂ ਇਹਨਾਂ ਚੀਜ਼ਾਂ ਦੇ, ਕਿਤੇ ਨਾ ਕਿਤੇ ਮੁੰਡੇ ਵੀ ਦੇਣਦਾਰ ਹੈ, ਕਿਤੇ ਨਾ ਕਿਤੇ ਕੁੜੀਆਂ ਵੀ ਦੇਣਦਾਰ ਹੈ। ਕਾਹਤੇ ਆ? ਫੇਰ ਪੁਆੜੇ ਫੋਨ ਦੇ, ਇੱਥੇ ਵੀ ਫੋਨ ਏ, ਫਸਾਦ ਦੀ ਜੜ ਹੈ। ਕਿਉਂਕਿ ਮੁੰਡੇ ਆਪਣੀ ਜ਼ਿੰਦਗੀ ਦੀ ਕਿਤਾਬ ਖੋਲ੍ਹ ਕੇ ਕੁੜੀ ਮੂਹਰੇ ਵਿਆਹ ਤੋਂ ਪਹਿਲਾਂ ਹੀ ਰੱਖ ਦਿੰਦੇ ਨੇ, ਘਰ ਦੇ ਪਰਿਵਾਰ ਦੀ ਕਿਤਾਬ ਖੋਲ੍ਹ ਕੇ ਕੁੜੀ ਮੂਹਰੇ ਵਿਆਹ ਤੋਂ ਪਹਿਲਾਂ ਹੀ ਰੱਖ ਦਿੰਦੇ ਨੇ। ਉਹਨੂੰ ਸਮਝਣ ਦਾ ਮੌਕਾ ਨਹੀਂ ਦਿੰਦੇ, ਉਹਨੂੰ ਘਰ ਆਉਣ ਦਾ ਮੌਕਾ ਨਹੀਂ ਮੁੰਡੇ ਦਿੰਦੇ। ਇੱਕ ਮੈਂ ਗਈ ਹਾਂ, ਲਾ ਲਓ ਮੈਂ ਕਿਸੇ ਰਿਸ਼ਤੇਦਾਰੀ 'ਚ ਗਈ ਹਾਂ, ਮੈਨੂੰ ਰਿਸ਼ਤੇਦਾਰਾਂ ਦੇ ਇੱਕ ਮੈਂਬਰ ਨੇ ਪਹਿਲਾਂ ਹੀ ਦੱਸਤਾ ਵੀ ਭਾਈ ਸਾਡੇ ਘਰ 'ਚ ਫਲਾਣਾ ਇਹੋ ਜਿਹਾ, ਧਮਕਾ ਇਹੋ ਜਿਹਾ, ਤੂੰ ਥੋੜ੍ਹਾ ਜਿਹਾ ਬਚ ਕੇ।
ਜਦ ਮੈਨੂੰ ਪਤਾ ਲੱਗ ਗਿਆ ਵੀ ਫਲਾਣਾ ਇਹੋ ਜਿਹਾ, ਧਮਕਾ ਇਹੋ ਜਿਹਾ, ਮੇਰੇ ਤਾਂ ਦਿਮਾਗ 'ਚ ਪਹਿਲਾਂ ਹੀ ਫੋਟੋ ਬਣ ਗਈ, ਸੋਚ ਬਣ ਗਈ ਵੀ ਹਾਂ ਫਲਾਣਾ ਇਹੋ ਜਿਹਾ। ਮੈਂ ਉੱਥੇ ਜਾ ਕੇ ਹਰੇਕ ਨੂੰ ਜੱਜ ਕਰਨਾ ਸ਼ੁਰੂ ਕਰ ਦੇਣਾ। ਫਿਰ ਉਹੀ ਨਿਗਾਹ ਨਾਲ ਮੈਨੂੰ ਸਾਹਮਣੇ ਵਾਲਾ ਦਿਖਣਾ ਵੀ ਹਾਂ ਇਹਦਾ ਸੁਭਾਅ ਖਰਾਬ ਹੈ, ਇਹ ਸਹੀ ਹੈ ਵਿਚਾਰਾ। ਸਾਡੇ ਦਿਮਾਗ 'ਚੋਂ ਗੱਲਾਂ ਘਰ ਕਰ ਜਾਂਦੀਆਂ। ਇੱਕ ਧੀ ਭੈਣ ਵਿਆਹ ਕੇ ਸਹੁਰੇ ਘਰ ਆਈ ਹੈ, ਉਹਨੂੰ ਕਾਸੇ ਦਾ ਨਹੀਂ ਪਤਾ ਵੀ ਮੇਰਾ ਪਰਿਵਾਰ, ਸਹੁਰਾ ਪਰਿਵਾਰ ਕਿਹੋ ਜਿਹਾ। ਉਹ ਹੌਲੀ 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 ਵਰਤ ਬੁਰਤ ਕੇ ਉਹਨੂੰ ਪਤਾ ਲੱਗੂਗਾ। ਹੁਣ ਜਦ ਮੈਨੂੰ ਅਗਲੇ ਨੇ ਦੱਸਤਾ ਵੀ ਤੇਰੇ ਰਿਸ਼ਤੇਦਾਰਾਂ ਦੇ ਘਰ ਇਹੋ ਜਿਹਾ ਇਹੋ ਜਿਹਾ ਸਾਰਾ ਕੁਛ ਹੈ, ਉਹ ਮੈਂ ਉੱਕਣੇ ਟ੍ਰੇਨਡ ਹੋ ਗਈ। ਇੱਕ ਮੈਨੂੰ ਪਤਾ ਨਹੀਂ, ਮੈਂ ਅਚਾਨਚੱਕ ਚਲੇ ਗਈ, ਮੈਨੂੰ ਪਤਾ ਹੀ ਨਹੀਂ ਲੱਗਣਾ, ਹੌਲੀ ਹੌਲੀ ਪਤਾ ਲੱਗੂਗਾ। ਇਹਨਾਂ ਚੀਜ਼ਾਂ 'ਚ ਗੱਲ ਛੋਟੀ ਜਿਹੀ ਹੈ, ਇਹਦਾ ਅੰਤਰ ਬਹੁਤ ਬੜਾ ਹੈ। ਜਦ ਮੁੰਡੇ ਖਲਾਸਾ ਖੋਲ੍ਹ ਕੇ ਪਹਿਲਾਂ ਹੀ ਰੱਖ ਦਿੰਦੇ ਆ, ਮੇਰੀ ਚਾਚੀ ਦਾ ਸੁਭਾਅ ਹੈ ਜਾਂ ਮੇਰੀ ਭੈਣ ਦਾ ਸੁਭਾਅ ਹੈ ਜਾਂ ਮੇਰੀ ਮਾਂ ਦਾ ਸੁਭਾਅ ਹੈ ਜਾਂ ਮੇਰਾ ਬਾਪੂ ਹੈ ਜਾਂ ਮੇਰਾ ਭਾਈ ਹੈ ਜਾਂ, ਉਹ ਅਗਲੀ ਗੱਡੀ 'ਚ ਬੈਠੀ ਉਹ ਝਾਕਣ ਲੱਗ ਜਾਂਦੀ ਹੈ ਵੀ ਫਲਾਣਾ ਇਹੋ ਜਿਹਾ, ਧਮਕਾ ਇਹੋ ਜਿਹਾ। ਫਿਰ ਇਹ ਘਰ ਵੱਸਦੇ ਨਹੀਂ, ਅਗਲੀ ਦੇ ਵੀ ਨਹੀਂ ਪੈਰ ਲੱਗਦੇ। ਜੇ ਅਗਲੀ ਲਾਉਂਦੀ ਹੈ ਫਿਰ ਦੋਇਆਂ ਦੇ ਪੈਰ ਚੁਕਾ ਦਿੰਦੀ ਹੈ। ਇੱਥੇ ਥਾਈਂ ਵੀ ਦੇਖਿਆ ਹੋਇਆ ਬਈ ਹੁਣ ਵਿਆਹ ਵਿਚਾਰੇ ਇੰਨੇ ਕੁ ਸਮਾਂ ਚੱਲਦੇ ਨੇ, ਲੋਕ ਆਹ ਜਿਹੜੀਆਂ ਐਲਬਮਾਂ ਬਣਾਉਂਦੇ ਨੇ, ਆਪਣਾ ਫੋਟੋਆਂ ਖਿਚਾਉਂਦੇ ਨੇ, ਲੈ ਕੇ ਹੀ ਨਹੀਂ ਆਉਂਦੇ, ਤਲਾਕ ਪਹਿਲਾਂ ਹੀ ਹੋ ਜਾਂਦਾ, ਤਲਾਕ ਪਹਿਲਾਂ ਹੀ ਹੋ ਜਾਂਦਾ। ਅਸੀਂ ਆਮ ਜਿਹੀ ਗੱਲ ਬਣਾ ਲਈ ਤਲਾਕ। ਮੈਂ ਫੇਰ ਕਹਿੰਦੀ ਆ ਇਹਦੇ ਦੇਣਦਾਰ ਵੀ ਅਸੀਂ ਓ ਹਾਂ। ਕੋਈ ਨਹੀਂ, ਮਹੀਨਾ, ਦੋ ਮਹੀਨੇ, ਛੇ ਮਹੀਨੇ ਧੀ ਭੈਣ ਨੂੰ ਨਵੇਂ ਘਰ ਆ ਕੇ ਸਮਝਣ ਨੂੰ ਲੱਗਦੇ ਨੇ, ਦੋ ਦੋ ਸਾਲ ਵੀ ਲੱਗ ਜਾਂਦੇ ਨੇ। ਅਸੀਂ ਇੱਕ ਬੂਟੇ ਨੂੰ ਇੱਕ ਬੂਟੇ ਨੂੰ ਭਾਵੇਂ ਉਹਨੂੰ ਜਿੱਕਣ ਮਰਜ਼ੀ ਤੁਸੀਂ ਬਚਾ ਕੇ ਪੱਟ ਲਓ, ਜਦੋਂ ਅਸੀਂ ਦੂਈ ਜਗ੍ਹਾ ਲਾਉਂਦੇ ਹਾਂ ਨਾ, ਇੱਧਰੋਂ ਪੱਟ ਕੇ ਬੂਟਾ ਇੱਧਰ ਲਾਉਣਾ ਹੈ, ਉਹ ਇੱਕ ਵਾਰ ਕਮਲਾਉਂਦਾ ਹੈ, ਕਮਲਾਉਂਦਾ ਹੈ ਉਹ ਇੱਕ ਵਾਰ। ਇਹੀ ਹਾਲ ਧੀ ਭੈਣ ਦਾ ਹੁੰਦਾ ਹੈ, ਜਦੋਂ ਉਹ ਇੱਕ ਘਰ ਛੱਡ ਕੇ ਦੂਜੇ ਘਰ ਆਉਂਦੀ ਹੈ, ਉਹਨੂੰ ਸਮਝਣ 'ਚ ਟਾਈਮ ਲੱਗਦਾ ਹੈ, ਲੱਗਦਾ ਹੈ ਟਾਈਮ। ਇਹ ਸੱਚਾਈ ਹੈ ਜੀ। ਕੁਛ ਧੀ ਭੈਣ ਬਦਲੇ, ਕੁਛ ਅਸੀਂ ਬਦਲੀਏ ਅਗਲੀ ਲਈ। ਸਾਨੂੰ ਵੀ ਧੀਆਂ ਭੈਣਾਂ ਲਈ ਬਦਲਣਾ ਪੈਂਦਾ ਹੈ। ਅੱਜ ਮੈਂ ਇਕੱਲੀ ਹਾਂ, ਕੱਲ੍ਹ ਨੂੰ ਨੂੰਹ ਆ ਗਈ, ਮੈਨੂੰ ਮੱਲੋ ਮੱਲੀ ਬਦਲਣਾ ਪੈਣਾ ਹੈ, ਕਿਉਂਕਿ ਅੱਜ ਮੈਨੂੰ ਕੋਈ ਰੋਕਣੇ ਟੋਕਣੇ ਵਾਲਾ ਨਹੀਂ ਹੈਗਾ। ਜਿੱਕਣ ਮੇਰਾ ਜੀਅ ਕਰਦਾ ਮੈਂ ਉਵੇਂ ਚੱਲਦੀ ਹਾਂ, ਉਵੇਂ ਕੰਮ ਕਰਦੀ ਹਾਂ, ਉਵੇਂ ਮੇਰਾ ਘਰ ਦਾ ਸਿਸਟਮ ਹੈ। ਮੈਨੂੰ ਦੂਈ ਧੀ ਭੈਣ ਜਦੋਂ ਸਾਡੇ ਘਰ ਆ ਗਈ, ਸਾਨੂੰ ਮੱਲੋ ਮੱਲੀ ਬਦਲਣਾ ਪੈਂਦਾ ਹੈ। ਅਸੀਂ ਇਹ ਚਾਹੁੰਦੇ ਹਾਂ ਵੀ ਅਗਲੀ ਉਹ ਬਦਲੇ, ਅਸੀਂ ਨਹੀਂ ਬਦਲਣਾ, ਅਸੀਂ ਉੱਥੇ ਹੀ ਖੜ੍ਹੇ ਹਾਂ। ਸਾਡੀ ਉਹੀ ਸੋਚ ਰਹੂਗੀ, ਸਾਡੇ ਉਹੀ ਟਾਈਮ ਟੇਬਲ ਨੇ। ਤਲਾਕਾਂ ਦਾ ਕਾਰਨ ਕੋਈ ਬਹੁਤ ਬੜੀਆਂ ਗੱਲਾਂ ਨਹੀਂ ਹੁੰਦੀਆਂ।
ਤਲਾਕਾਂ ਦਾ ਕਾਰਨ ਛੋਟੀਆਂ-ਛੋਟੀਆਂ ਗੱਲਾਂ ਹੀ ਹੁੰਦੀਆਂ ਨੇ। ਕਿਸੇ ਧੀ ਭੈਣ ਨੇ ਪੇਕੇ ਘਰ ਕੋਈ ਗੋਹੇ ਕੂੜੇ ਦਾ ਕੰਮ ਨਹੀਂ ਕੀਤਾ, ਸਹੁਰੇ ਕਹਿਣਗੇ ਤੂੰ ਕਰ, ਸਾਡੇ ਤਾਂ ਭਾਈ ਏਕਣੇ ਕਰਦੇ ਨੇ। ਦੇਖੋ, ਜੇ ਤਾਂ ਵਸਾਉਣੇ ਆ ਤੁਸੀਂ ਪੁੱਤਾਂ ਦੇ ਘਰ, ਫੇਰ ਤਾਂ ਤੁਹਾਨੂੰ ਕੁਛ ਦਬਣਾ ਵੀ ਪੈਣਾ, ਕੁਛ ਹਬਰੀਆਂ ਜਬਰੀਆਂ ਝੱਲਣੀਆਂ ਵੀ ਪੈਣੀਆਂ, ਕੁਛ ਕੰਮਾਂ ਕਾਰਾਂ 'ਚ ਐਡਜਸਟਮੈਂਟ ਵੀ ਕਰਨੀ ਪੈਣੀ ਹੈ। ਜੇ ਅਗਲੀ ਨੇ ਨਹੀਂ ਇਹ ਇੱਦਾਂ ਦਾ ਕੰਮ ਕੋਈ ਕੀਤਾ, ਤੁਸੀਂ ਭਾਈ ਕੋਈ ਕਹਿੰਦੇ ਹੁੰਦੇ ਨੇ ਹੈਲਪਰ ਲਾ ਲਓ। ਫਿਰ ਅਸੀਂ ਇੱਕ ਗੋਹਾ ਚੱਕਣ ਪਿੱਛੇ, ਇੱਕ ਕੋਈ ਹੋਰ ਕੰਮ ਤੁਸੀਂ ਐਕਸਟਰਾ ਜਿਹੜਾ ਕਰਾਉਂਦੇ ਹੋ, ਜਿਹੜਾ ਧੀ ਭੈਣ ਨੇ ਆਪਣੇ ਘਰ ਨਹੀਂ ਕੀਤਾ, ਉਹਦੇ ਪਿੱਛੇ ਛੋਟੇ ਛੋਟੀਆਂ ਗੱਲਾਂ ਪਿੱਛੇ ਅਸੀਂ ਹੁਣ ਆਪਣੇ ਪੁੱਤ ਦਾ ਘਰ ਉਜਾੜਨਾ। ਤੁਸੀਂ ਜਦੋਂ ਧੀ ਭੈਣ ਨੂੰ ਦੇਖਦੇ ਹੋ ਨਾ, ਤੁਸੀਂ ਇਹ ਗੱਲਾਂ ਪਹਿਲਾਂ ਖੋਲ੍ਹ ਲਿਆ ਕਰੋ। ਤੁਸੀਂ ਫਿਰ ਇਹੀ ਛੋਟੀਆਂ-ਛੋਟੀਆਂ ਗੱਲਾਂ, ਬੇਕਾਰ ਗੱਲਾਂ ਜਿਨ੍ਹਾਂ ਦਾ ਕੋਈ ਮਤਲਬ ਨਹੀਂ ਹੈਗਾ, ਉਹਨਾਂ ਪਿੱਛੇ ਤੁਸੀਂ ਬੱਚਿਆਂ ਦਾ ਘਰ ਉਜਾੜ ਦਿੰਦੇ ਹੋ। ਬਗਾਨੀ ਧੀ ਦੀ ਜ਼ਿੰਦਗੀ ਨਰਕ ਬਣ ਜਾਂਦੀ ਹੈ, ਜਾਂ ਤਲਾਕ ਹੋ ਜੂ ਜਾਂ ਫਿਰ ਗੱਭੇ ਲਮਕੀ ਜਾਊ। ਬਹੁਤ ਘਰ ਨੇ ਜਿਹੜੇ ਇਹ ਬੁੜੀਆਂ ਦੀਆਂ ਛੋਟੀਆਂ-ਛੋਟੀਆਂ ਅੜੀਆਂ, ਫਿਰ ਮੁੰਡੇ ਵੀ ਬੁੜੀਆਂ ਮਗਰ ਲੱਗ ਜਾਂਦੇ ਨੇ, ਫਿਰ ਇਹ ਤਲਾਕ ਦਾ ਕਾਰਨ ਬਣਦੇ ਨੇ, ਜਾਂ ਫਿਰ ਅਗਲੀ ਆਪਣੇ ਘਰ ਬੈਠੀ ਰਹਿੰਦੀ ਹੈ ਬਾਪ ਦੇ ਗੋਡੇ ਕੋਲ, ਮੁੰਡਾ ਤੁਹਾਡਾ ਊਂ ਫਿਰੀ ਜਾਂਦਾ ਲੰਡੋਰ ਜਿਹਾ। ਉਹ ਜਿਹੜੇ ਜੰਮੇ ਹੋਏ ਹੁੰਦੇ ਨੇ ਉਹਨਾਂ ਦੀ ਤੁਸੀਂ ਜ਼ਿੰਦਗੀ ਨਰਕ ਬਣਾ ਦਿੰਦੇ ਹੋ। ਨਾ ਉਹਨੂੰ ਪਿਆਰ ਮਾਂ ਦਾ ਮਿਲਦਾ ਹੈ, ਠੀਕ ਹੈ, ਨਾ ਉਹ ਬੱਚੇ ਘਰ 'ਚ ਖੁਸ਼ ਰਹਿਣੇ। ਉਹ ਧੱਕੇ ਨਾਲ ਤੁਸੀਂ ਉਹਨਾਂ ਬੱਚਿਆਂ ਨੂੰ ਉਹ ਕਹਿੰਦੇ ਆ ਮਾਂ ਤੋਂ ਬਗੈਰ ਜ਼ਿੰਦਗੀ ਬਤੀਤ ਕਰ ਲਈ ਕਹਿੰਦੇ ਹੋ। ਮਰਿਆਂ ਤੋਂ ਤਾਂ ਸਬਰ ਆ ਜਾਂਦਾ, ਜਿਉਂਦੀ ਮਾਂ ਤੋਂ ਕੋਈ ਸਬਰ ਕਿਵੇਂ ਕਰੇ? ਅਸੀਂ ਲੋਕ ਇੰਨੇ ਕੁ ਦਿਮਾਗ ਦੇ ਬਲੱਜ ਹੋ ਗਏ ਨਾ, ਘਰ ਦੀਆਂ ਲੜਾਈਆਂ ਕੁਛ ਵੀ ਨਹੀਂ ਹੁੰਦੀਆਂ, ਬੁੜੀਆਂ ਦੀਆਂ ਲੜਾਈਆਂ। ਹੁਣ ਦੇਖੋ, ਅਸੀਂ ਵੀ ਬੁੜੀਆਂ 'ਚ ਰਹਿੰਦੀਆਂ, ਪੇਕੇ ਘਰ ਵੀ ਧੀ ਭੈਣ ਬੁੜੀਆਂ 'ਚੋਂ ਹੀ ਆਈ ਹੁੰਦੀ ਹੈ। ਬੁੜੀਆਂ ਦੀਆਂ ਲੜਾਈਆਂ ਕੀ ਹੁੰਦੀਆਂ? ਟਾਈਮ ਨਾਲ ਨਹੀਂ ਉੱਠਦੀ, ਆ ਭਾਂਡੇ ਪਏ ਆ, ਆ ਰੋਟੀ ਨਹੀਂ ਬਣਾਈ, ਆ ਫਲਾਣਾ ਨਹੀਂ ਕਰਿਆ, ਆ ਧਮਕਾ ਨਹੀਂ ਕਰਿਆ, ਆ ਗੋਹਾ ਚੱਕ, ਸਾਡੇ ਤਾਂ ਇੱਕਣੇ ਚੱਕਦੇ ਆ। ਕੋਈ ਗੱਲਾਂ ਇਹ? ਕੋਈ ਗੱਲਾਂ ਹੈ? ਪੁੱਤਾਂ ਦਾ ਘਰ ਤੋੜਨ ਲਈ ਕੋਈ ਗੱਲਾਂ ਹੈਗੀਆਂ ਇਹ? ਆ ਤੂੰ ਤਾਂ ਰੋਟੀ ਨਹੀਂ ਵਧੀਆ ਬਣਾਉਂਦੀ, ਆ ਤੇਰੀ ਚਾਹ 'ਚ ਤਾਂ ਮਿੱਠਾ ਘੱਟ ਹੈ, ਤੂੰ ਤਾਂ ਆਏ ਗਏ ਦਾ ਉਹ ਭਗਤ ਨਹੀਂ ਕਰਦੀ। ਦੇਖੋ, ਪਹਿਲੀ ਗੱਲ ਮੈਂ ਕੁੜੀਆਂ ਨੂੰ ਕਹਿੰਦੀ ਆ, ਕਈ ਵੀਡੀਓਆਂ ਵਿੱਚ ਅੱਗੇ ਵੀ ਮੈਂ ਕਿਹਾ ਠੋਕ ਕੇ, ਮੈਂ ਕੁੜੀਆਂ ਨੂੰ ਵੀ ਕਹਿੰਦੀ ਆ, ਮੈਂ ਕੁੜੀਆਂ ਦੀਆਂ ਮਾਵਾਂ ਨੂੰ ਵੀ ਕਹਿੰਦੀ ਆ, ਭਾਵੇਂ ਤੁਹਾਡੀਆਂ ਧੀਆਂ ਡੀਸੀ ਲੱਗੀਆਂ ਹੋਈਆਂ ਨੇ, ਤੁਸੀਂ ਇਹਨਾਂ ਨੂੰ ਚੁੱਲ੍ਹੇ ਦੇ ਕੰਮ ਲਈ ਪੂਰਾ ਟ੍ਰੇਨਡ ਕਰਕੇ ਫਿਰ ਸਹੁਰੇ ਘਰ ਭੇਜਿਆ ਕਰੋ।
ਸਾਰੇ ਕੰਮਾਂ ਬਿਨਾਂ ਸਰ ਜਾਂਦਾ ਹੈ, ਗੋਹਾ ਕੂੜਾ ਕਰੇ ਬਿਨਾਂ ਵੀ ਸਰ ਜੂ। ਕਿਸੇ ਦਾ ਸ਼ੌਂਕ ਹੈ ਕੋਈ ਕਰੇ, ਨਹੀਂ ਕਰਨਾ ਨਾ ਕਰੇ। ਅਗਲਾ ਪਸ਼ੂ ਘੱਟ ਰੱਖ ਲੂ, ਪਸ਼ੂ ਨਹੀਂ ਘੱਟ ਰੱਖਣੇ, ਅਗਲਾ ਕੋਈ ਹੈਲਪਰ ਰੱਖ ਲੂ, ਪਰ ਰੋਟੀ ਦਾ ਕੰਮ ਹੈ ਜਿਹੜਾ ਉਹ ਧੀ ਭੈਣ ਨੇ ਕਰਨਾ ਹੀ ਕਰਨਾ ਹੈ। ਉਹ ਭਾਵੇਂ ਸਾਡੀਆਂ ਧੀਆਂ ਪਰਦੇਸਾਂ 'ਚ ਬੈਠੀਆਂ, ਫੇਰ ਵੀ ਉਹ ਰੋਟੀ ਦਾ ਕਰਕੇ, ਬੱਚਿਆਂ ਨੂੰ ਖਿਲਾ ਕੇ, ਆਦਮੀ ਨੂੰ ਖਿਲਾ ਕੇ ਆਪ ਕੰਮ ਤੇ ਤਾਂ ਜਾਂਦੀਆਂ ਨੇ। ਭਾਵੇਂ ਸਾਡੀਆਂ ਧੀਆਂ ਉਰੇ ਨੇ, ਭਾਵੇਂ ਉਹ ਕੋਈ ਵੀ ਜੋਬ ਕਰਦੀਆਂ ਨੇ, ਸਾਡੀਆਂ ਕੁੜੀਆਂ ਚਿੜੀਆਂ, ਉਹ ਸਾਰੇ ਪਰਿਵਾਰ ਦਾ ਅੱਗਾ ਤੱਗਾ ਰੋਟੀ ਪਾਣੀ ਦਾ ਕਰਕੇ ਫੇਰ ਆਪਣੀਆਂ ਡਿਊਟੀਆਂ ਤੇ ਜਾਂਦੀਆਂ ਨੇ। ਬਹੁਤ ਘਰਾਂ 'ਚ ਇਹ ਦੇਖਿਆ ਵੀ ਕੁੜੀਆਂ ਨੂੰ ਰੋਟੀ ਪਾਣੀ ਵੀ ਨਹੀਂ ਆਉਂਦਾ, ਫਿਰ ਕਲੇਸ਼ ਉੱਥੋਂ ਹੀ ਸ਼ੁਰੂ ਹੋ ਜਾਂਦਾ ਹੈ। ਇਹ ਗੱਲਾਂ ਇਹੀਆਂ ਜਿਹੀਆਂ ਨੇ ਨਾ, ਫਿਰ ਇਹ ਮਨਾਂ 'ਚ ਫਰਕ ਪਾ ਦਿੰਦੀਆਂ ਨੇ। ਸੱਸ ਸਾਰੀ ਜ਼ਿੰਦਗੀ ਸੱਸੇ ਬਣੀ ਰਹਿੰਦੀ ਹੈ, ਨੂੰਹ ਸਾਰੀ ਉਮਰ ਨੂੰਹ ਬਣੀ ਰਹਿੰਦੀ ਹੈ। ਕਿਆ ਗੱਲਾਂ ਨੇ ਇਹ, ਕਿਆ ਗੱਲਾਂ ਨੇ। ਅਸੀਂ ਆਪਣੇ ਹੱਥੀਂ ਉਹ ਪੁੱਤਾਂ ਨੂੰ ਵਿਆਹ ਕੇ ਅਸੀਂ ਆਪਣੇ ਹੱਥੀਂ ਪੁੱਤਾਂ ਦਾ ਘਰ ਤੋੜ ਦਿੰਦੇ ਹਾਂ। ਮੈਂ ਮੁੰਡਿਆਂ ਨੂੰ ਵੀ ਕਹਿੰਦੀ ਹਾਂ, ਤੁਸੀਂ ਤਾਂ ਮੋਢਿਆਂ ਗੋਡਿਆਂ ਵਾਲੇ ਹੋ ਅੱਜ ਕੱਲ੍ਹ ਦੇ ਮੁੰਡੇ। ਜਾਂ ਤਾਂ ਤੁਸੀਂ ਕੁੜੀਆਂ ਨੂੰ ਇੰਨਾ ਸਿਰ 'ਤੇ ਬਿਠਾ ਲੈਣਾ, ਸਿਰ ਦਾ ਤਾਜ ਏ ਬਣਾ ਲੈਣਾ, ਜਾਂ ਫਿਰ ਪੈਰਾਂ ਦੀ ਜੁੱਤੀ ਉਹ ਬਣਾ ਲੈਣਾ। ਰਹੋ ਹੀ ਹਿਸਾਬ ਦੇ, ਵਧੀਆ ਨਹੀਂ ਲੱਗਦਾ। ਨਾਲੇ ਤਾਂ ਤੁਹਾਡਾ ਆਦਮੀ ਵਾਲਾ ਰੋਹਬ ਰਹਿ ਜਾਵੇ, ਨਾਲੇ ਅਗਲੀ ਨਾ ਹਿੱਲੇ, ਡਰਦੀ ਰਹੇ। ਜਾਂ ਤਾਂ ਤੁਸੀਂ ਚੋਚਲੇ ਮੋਚਲੇ ਇੰਨੇ ਕਰਨੇ ਆ, ਮੂੰਹ 'ਚ ਬੁਰਕੀਆਂ ਪਾਉਣ ਤੱਕ ਜਾਂਦੇ ਹੋ, ਜਾਂ ਫਿਰ ਪੁੱਛਣੀ ਨਹੀਂ ਵੀ ਕਿੱਥੇ ਹੈਗੀ ਐ, ਮਰ ਗਈ ਕਿ ਹੈਗੀ। ਫਿਰ ਇੱਥੇ ਥਾਈਂ ਨੌਬਤਾਂ ਆ ਜਾਂਦੀਆਂ ਨੇ। ਉਹਨਾਂ ਨੂੰ ਆਪਣੇ ਘਰ 'ਚ, ਸਹੁਰੇ ਘਰ ਆ ਕੇ ਆਪ ਦੇਖ ਕੇ ਆਪਣੇ ਦਿਮਾਗ ਨਾਲ ਪਰਿਵਾਰ ਨਾਲ ਵਰਤਣ ਦਾ ਸਮਾਂ ਦਿਆ ਕਰੋ। ਪਹਿਲਾਂ ਹੀ ਨਾ ਦੱਸ ਦਿਆ ਕਰੋ ਫਲਾਣਾ ਇਹੋ ਜਿਹਾ, ਧਮਕਾ ਇਹੋ ਜਿਹਾ। ਉਹ ਫਿਰ ਜਾਂ ਕੁਦਰਤੀ ਉਹੋ ਜਿਹੇ ਨਿਕਲ ਜਾਂਦੇ ਆ ਨਾ, ਬਿਨ ਦੱਸੇ ਐਡਜਸਟਮੈਂਟ ਹੋ ਜਾਂਦੀ ਹੈ, ਸਮਝ ਲੈਂਦੀ ਹੈ ਧੀ ਭੈਣ ਹੌਲੀ ਹੌਲੀ। ਜਦ ਅਸੀਂ ਦੱਸਿਆ ਹੋਇਆ ਹੁੰਦਾ ਵੀ ਹਾਂ ਬੇਬੇ ਦਾ ਸੁਭਾਅ ਕੌੜਾ ਹੈ, ਬਸ ਫਿਰ ਬੇਬੇ ਨਹੀਂ ਸਾਰੀ ਉਮਰ ਉਹਦੀ ਅੱਖਾਂ 'ਚ ਫਿੱਟ ਆਉਂਦੀ, ਨਹੀਂ ਆਉਂਦੀ, ਕਿਉਂਕਿ ਪੁੱਤ ਨੇ ਹੀ ਦੱਸਤਾ ਵੀ ਮੇਰੀ ਮਾਂ ਮਾੜੀ ਹੈ। ਬੇਗਾਨੀ ਧੀ ਕਦ ਕਬੂਲੂ ਉਹਨੂੰ? ਨਹੀਂ ਕਬੂਲਦੀ। ਸੋ ਇਹੀ ਗੱਲਾਂ, ਹੱਸਦੇ ਵੱਸਦੇ ਰਿਹਾ ਕਰੋ। ਜੇ ਇੱਕ ਨਹੀਂ ਝਿਪਦਾ ਤਾਂ ਦੂਆ ਝਿਪ ਜਿਆ ਕਰੋ। ਤੁਹਾਡੀਆਂ ਮਾੜੀਆਂ ਮਾੜੀਆਂ ਗੱਲਾਂ ਤਲਾਕਾਂ ਦਾ ਕਾਰਨ ਬਣਦੀਆਂ ਨੇ, ਬੱਚੇ ਰੁਲਦੇ ਨੇ। ਬਈ ਇਹ ਘਰੇਲੂ ਝਗੜੇ ਆ, ਇਹਨਾਂ 'ਚ ਕੁਛ ਨਹੀਂ ਰੱਖਿਆ, ਆਮ ਜਿਹੀਆਂ ਗੱਲਾਂ ਇਹ, ਪਰ ਬਣ ਖਸ ਜਾਂਦੀਆਂ ਨੇ। ਠੀਕ ਹੈ ਜੀ। ਲੋਕ ਸਾਡਾ ਫਿਰ ਤਮਾਸ਼ਾ ਦੇਖਦੇ ਨੇ ਕੰਧਾਂ 'ਤੇ ਚੜ੍ਹ ਚੜ੍ਹ ਕੇ। ਰਿਸ਼ਤੇਦਾਰ, ਉਹਨਾਂ ਨੂੰ ਵਿਚਾਰਿਆਂ ਨੂੰ ਬਹੁਤ ਟੈਨਸ਼ਨ ਹੋ ਜਾਂਦੀ ਹੈ। ਫਿਰ ਉਹਨਾਂ ਨੇ ਵੀ ਤੁਹਾਡੇ ਘਰ ਦਾ ਭੇਤ ਲੈਣਾ ਹੁੰਦਾ, ਕੁੜੇ ਬਹੂ ਆ ਗਈ, ਆ ਵੀ ਜਾਊਗੀ, ਤੁਸੀਂ ਆਪਣੇ ਆਪ ਹੀ ਜਲੂਸ ਕਢਾਉਂਦੇ ਹੋ। ਚਲੋ ਠੀਕ ਹੈ ਜੀ। ਬੋਲਦਿਆਂ ਕੋਲੋਂ ਕੋਈ ਭੁੱਲ ਚੁੱਕ ਹੋ ਗਈ ਹੋਵੇ ਤਾਂ ਜ਼ਰੂਰ ਮਾਫ ਕਰਿਓ। ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ, ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰ ਦਿਆ ਕਰੋ ਜੀ। ਸਤਿ ਸ਼੍ਰੀ ਅਕਾਲ ਜੀ।